ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ,
ਆ ਕੱਟਾ ਬੱਚਾ।
ਸੋਨੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਦੋ ਹੀ ਤੁਹਾਨੂੰ ਮੱਝਾਂ ਦਿਖਾਵਾਂਗੇ। ਮੱਝਾਂ ਦੋਵੇਂ ਸੂਈਆਂ ਤਾਜ਼ੀਆਂ ਤੁਹਾਨੂੰ ਦਿਖਾਉਣੀਆਂ, ਦੋਵਾਂ ਦੇ ਬੱਚੇ ਉਹ ਆ, ਤੇ ਦੋ ਗਾਵਾਂ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ,
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ। ਤੇ ਅੱਜ ਦੋ ਗਾਵਾਂ ਤੇ ਦੋ ਮੱਝਾਂ ਨਾ,
ਹਾਂਜੀ। ਗਾਵਾਂ, ਹਾਂਜੀ, ਦੋ ਮੱਝਾਂ, ਦੋ ਗਾਵਾਂ।
ਪਹਿਲਾਂ ਗਾਵਾਂ ਵਿਖਾ ਦਈਏ ਫਿਰ।
ਚਲੋ ਗਾਵਾਂ ਵੇਚ ਗਏ ਆਪਾਂ, ਜਿਹੜੀ ਮਰਜ਼ੀ ਵੇਚ ਲੈਣ ਪਹਿਲੋਂ।
ਆਹੋ ਚਲੋ ਸਾਰੀਆਂ ਵਿਖਾਉਣੀਆਂ ਹੀ ਆ, ਪਹਿਲੇ ਨੰਬਰ ਤੇ ਆਹੀ ਵਿਖਾ ਦਈਏ ਫਿਰ, ਚਿੱਟੀ ਗਾਂ।
ਹਾਂ ਹਾਂਜੀ ਹਾਂਜੀ।
ਕਿੰਨਾ ਦੁੱਧ ਇਹਦੇ ਕੋਲ ਹੈਗਾ?
ਦੇਖੋ ਵੀਰ ਜੀ, ਦੁੱਧ ਅੱਠ ਕਿਲੋ ਜੇ, ਲੀਟਰ ਵਾਲਾ ਚੋ ਕੇ ਖੜੇ ਦੇ।
ਪੱਕਾ ਦੁੱਧ?
ਇਸ ਠੰਡੀ ਧੀਰੀ ਇਦਾਂ ਸੀਲ ਬੜੀ, ਇਦਾਂ ਹੀ ਬਣੀ ਹੋਏ ਇਦਾਂ ਹੀ।
ਅੱਛਾ, ਠੀਕ ਹੈ।
ਗਾਂ ਨੂੰ ਮਹੀਨਾ ਘਰ ਵਾਲੇ ਦੇ ਬਣੀ ਨੂੰ ਹੋਇਆ ਜੀ, ਟੀਕਾ ਭਰਾਇਆ ਜਿਹੜਾ ਮਹੀਨਾ ਪਰ ਗਰੰਟੀ ਗੁਰੰਟੀ ਨਹੀਂ ਕੋਈ ਦਿੰਦਾ ਉਹਦੀ।
ਅੱਛਾ, ਠੀਕ ਹੈ ਜੀ,
ਦੁੱਧ ਅੱਠ ਕਿਲੋ, ਚਵਾਕ ਭੂਰ ਛੱਟਾ ਥਣ ਘੱਟ ਵੱਧ ਹੋਵੇ, ਜ਼ਿੰਮੇਵਾਰੀ ਫੁੱਲ ਆਪਣੀ।
ਠੀਕ ਹੈ ਜੀ।
ਵੰਗੇ ਤੋਂ ਬਿਨਾਂ ਹੀ ਮਿਲਦੀ ਜੇ।
ਰੱਸੀ ਤੋਂ ਬਿਨਾਂ ਹੀ ਇਹਦੀ ਚਵਾਈ ਕਹਿੰਦੇ ਹੁੰਦੀ, ਤੇ ਥਣ ਇਹਦੇ ਦੇਖ ਸਕਦੇ।
ਨਹੀਂ, ਵੰਗੇ ਤੋਂ ਬਿਨਾਂ,
ਚਲੋ ਫਿਰ ਤੋਰ ਦੋ।
ਰੱਸੀ ਤੋਂ ਬਿਨਾਂ ਨਹੀਂ, ਵੰਗੇ ਤੋਂ ਬਿਨਾਂ। ਚੱਲ ਇਹ ਤੇ ਪੂਰੀ ਔਲ ਕਰਦੀ ਰਹੀ ਖੁੱਲੀ ਛੱਡ ਚ।
ਦੁੱਧ ਜਿਹੜਾ ਅੱਠ ਕਿਲੋ ਵੀਰ ਜੀ ਪੱਕਾ ਹੈਗਾ ਜੀ?
ਭਾਜੀ ਕੰਡਿਆ ਦੁੱਧ ਚੋ ਖੜੇ ਕੋਈ ਸਾਡੇ ਘਰ ਕਿਸੇ ਪਾ ਤੇ ਪਾ ਉੱਪਰ ਥਾਂ ਫਰਕ ਪੈ ਜਾਂਦਾ ਡੰਗਰਾਂ, ਤੁਹਾਨੂੰ ਪਤਾ। ਹੁਣ ਇਹ ਖੁੱਲੀ ਰਹੀ ਆ, ਇਹਨੂੰ ਪਤਾ ਗਲ ਚ ਪੈ ਗਏ ਰੱਸੇ, ਤੇ ਹੁਣ ਤੇ ਤੁਹਾਨੂੰ ਪਤਾ ਰੱਸੇ ਨਾਲ ਕਿਸੇ ਉਨੀ ਕੀ ਰੱਖਿਆ ਡੰਗਰ ਕਰੀ ਦਿੰਦਾ ਮਾੜਾ ਮੋਟਾ।
ਹਾਂਜੀ ਹਾਂਜੀ, ਠੀਕ ਆ।
ਦੂਜਾ ਸੂਆ ਬੈਠ ਦੇ,
ਤੇ ਮੁੱਲ ਫਿਰ ਇਹਦਾ?
ਠੰਡੀ ਧੀਰੀ ਜਿੱਦਾਂ ਮਰਜ਼ੀ ਬਾਬਾ ਐ ਬਹੁ ਜਿੱਦਾਂ ਮਰਜ਼ੀ।
ਠੀਕ ਹੈ। ਉਸ ਤਰ੍ਹਾਂ ਥੋੜਾ ਜਿਹਾ ਡਰਦੀ ਡਰਦੀ ਜੀ ਆ।
ਉਹ ਕੈਮਰੇ ਤੋਂ ਡਰਦੀ ਨਾ।
ਤੇ ਮੁੱਲ
ਮੁੱਲ ਇਹਦਾ ਭਾਜੀ ਬਾਈ ਹਜ਼ਾਰ ਦੇ।
ਬਾਈ ਹਜ਼ਾਰ ਆ।
ਹੂੰ ਜੈਸ ਨੂੰ ਇੱਕੀ ਹਜ਼ਾਰ ਦੇ ਦਾਂਗੇ।
ਤੇ ਕਿੰਨੇ ਦੀ ਜੈਸ ਨੂੰ? ਇੱਕੀ ਹਜ਼ਾਰ ਦੀ।
ਹਾਂ, ਮੌਕੇ ਤੇ ਮਾਨਤਾ ਤੇ ਫਿਰ ਹੋਣਾ ਹੀ ਹੁੰਦਾ, ਤੁਹਾਨੂੰ ਪਤਾ ਮਾਨਤਾ ਜਿੰਨੀਆਂ ਵੀਡੀਓ ਸਾਰਿਆਂ ਦੇ ਮਾਨਤਾ ਤੇ ਹੁਣ ਚੱਲਣ ਡਏ ਆ।
ਬਾਕੀ ਮੌਕੇ ਤੇ ਹੋਰ ਕਰ ਦੋਗੇ? ਅੱਛਾ, ਫਿਰ ਉਹਨਾਂ ਪਹਿਲਾਂ ਹੀ ਵੱਧ ਮੰਗ ਲੈਂਦੇ ਜੇ।
ਹਾਂ ਹਾਂਜੀ।
ਚਲੋ ਬਾਕੀ ਕੋ ਫੋਨ ਲਾਵੇ, ਆਪੇ ਮੌਕੇ ਤੇ ਸੌਦਾ ਹੋ ਜਾਊਗਾ।
ਬੜੀ ਸੋਹਣੀ ਹੈ ਭਾਜੀ ਗਾਂ ਵੀ, ਵੈੜ ਰਕਮ ਦੀ ਹੈ।
ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂ
ਆ ਥਣ ਦੇਖ ਸਕਦੇ ਜੀ ਇਹਦੇ ਲਾਗੇ ਤੋਂ। ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਵੀਰ ਜੀ, ਦੁੱਧ ਤੇਰੇ ਕੋਲ ਹੈਗਾ ਨੌ ਕਿਲੋ।
ਅੱਛਾ,
ਆਹ ਵੇਖੋ, ਇਹ ਇਹ ਕੋਈ ਨਾ ਕਰੋ ਵੇਲੋ, ਫੀਡ ਨਹੀਂ ਖਾਣ ਡਈ ਹਜੇ ਨਾ ਸਾਡੇ ਕੋਲ ਨਹੀਂ ਦਿਲ ਨੇ ਕੱਲ ਦਾ ਲਾਇਆ ਆਣ ਕੇ ਵੰਡ ਫੀਡ ਉਹਦਾ ਪਈ ਹੈ ਵੇਲੋ।
ਠੀਕ ਆ।
ਆਹ ਵੇਲੋ ਫੀਡ ਪਈ, ਫੀਡ ਨਹੀਂ ਖਾਣ ਡਈ ਹੈ ਵੇਲੋ।
ਹਾਂਜੀ ਹਾਂਜੀ,
ਹਾਂ, ਦੁੱਧ ਨੌ, ਹੁਣ ਦੁੱਧ ਆਪਾਂ ਸੱਤ ਕਿਲੋ ਕਰਕੇ ਦਵਾਂਗੇ, ਸੱਤਾਂ ਤੋਂ ਬਾਹਰ ਹੀ ਉੱਪਰ ਆਪਾਂ ਸੱਤ ਹੀ ਕਹੀਏ।
ਠੀਕ ਆ।
ਹਾਲਾਂਕਿ ਉਹ ਦਿਲ ਲਾਊ ਫੇਰ ਹੀ ਤੁਹਾਨੂੰ ਪਤਾ ਡੰਗਰ ਦੇ ਦੁੱਧ ਦੇਣਾ ਵਾ।
ਹਾਂਜੀ ਹਾਂਜੀ,
ਵੰਗਾ ਪਾਓ ਮਾੜੇ ਤੇ ਭਾੜਾ ਪਾਓ ਚੋ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਪਹਿਲਾ ਸੂਆ ਜੀ, ਰੰਗ ਪਿਆਰਾ ਕਿੱਡੀ ਸੋਹਣੀ।
ਸੂਆ ਜਿਹੜਾ ਇਹਦਾ ਪਹਿਲਾਂ ਹੀ, ਬਾਕੀ ਰੰਗ ਦੀ ਬੜੀ ਸੋਹਣੀ ਆ।
ਇਹ ਵੀ ਭਾਈ ਡੇਢ ਮਹੀਨੇ ਤੱਕ ਜਾ ਕੇ ਬਣੀ ਜੇ, ਪਰ ਇਹਦੀ ਗਰੰਟੀ ਮੈਂ ਕੋਈ ਨਹੀਂ, ਜਿਹੜਾ ਆਪਾਂ ਚੈੱਕ ਨਹੀਂ ਕਰਾਈ ਗਰੰਟੀ ਕਾਹਦੀ ਦੇਣੀ ਆਪਾਂ।
ਠੀਕ ਆ। ਠੀਕ ਆ।
ਹਾਂ, ਕਿਸੇ ਦੇ ਕਰਮੋਂ ਨਿਕਲੋ ਨਿਕਲੋ, ਆਪਾਂ ਗਰੰਟੀ ਨਹੀਂ ਕੋਈ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਤੇਈ ਹਜ਼ਾਰ ਜੀ।
ਅੱਛਾ।
ਹਾਂ, ਬਾਕੀ ਦੁੱਧ ਭਾਈ ਮੇਰੇ ਕੋਲ ਇੱਕੋ ਨੌ ਕਿਲੋ ਦੁੱਧ ਹੀ, ਮੇਰੇ ਕੋਲ ਵੰਡ ਵੁੰਡ ਦੇਣੀ ਜੇ ਲਾਉਂਦੀ ਭਾਈ, ਉੱਪਰੇ ਥਾਂ ਜਾ ਕੇ ਸੱਤਾਂ ਤੋਂ ਵੱਧ ਵੀ ਸਕਦਾ, ਸੱਤਾਂ ਤੋਂ ਘੱਟ ਘੱਟ ਵੀ ਸਕਦਾ ਜੀ।
ਅੱਛਾ। ਤੇ ਕਿੰਨਾ ਕਿੰਨੇ ਦੀ ਦੇਣੀ ਜੈਸਨ?
ਤੇਈ ਹਜ਼ਾਰ ਦੇ ਦਾਂਗੇ, ਬਾਈ ਹਜ਼ਾਰ ਦੀ ਭਾਈ ਹਾਂ ਨਾ ਦੇਵਾਂਗੇ।
ਤੇਈ ਹਜ਼ਾਰ ਚੋਂ ਕਰਨਾ ਮਾਨਤਨ? ਚਲੋ ਮੌਕੇ ਤੇ ਕਰੋਗੇ ਮਾਨਤਨ।
ਹਾਂ, ਜੇ ਜੋੜਾ ਇਕੱਠਾ ਲਊ ਤਾਂ ਕੋਈ ਫਿਰ ਦੇ ਦਾਂਗੇ ਆਪਾਂ ਚਾਲੀ ਹਜ਼ਾਰ ਦਾ ਜੀ,
ਅੱਛਾ, ਫਿਰ ਵੀਹ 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 ਹਜ਼ਾਰ ਦੇ ਹਿਸਾਬ ਨਾਲ ਦੇ ਦਿਓਗੇ।
ਵੀਹ ਵੀਹ ਹਜ਼ਾਰ ਹਿਸਾਬ ਨਾਲ।
ਬਾਕੀ ਚਲੋ ਫਿਰ ਵੀ ਕੋਈ ਫੋਨ ਲਾਵੇ, ਮਾਨਤਨ ਖੁੱਲ੍ਹੇ ਹੀ ਹੋਣਗੇ ਅੱਜ ਵੀ ਜੀ।
ਉਹ ਲਾਵੇ ਮਾਨਤਾ ਤੇ ਕਰੀਏ
ਉਹਨਾਂ ਨੇ ਹਿਸਾਬ ਅੱਜ ਪਹਿਲਾਂ ਉਸ ਹਿਸਾਬ ਨਾਲ ਰੱਖਤਾ ਵਾ।
ਭਾਈ। ਵੱਛੀਆਂ ਸੋਹਣੀਆਂ ਸੋਹਣੀਆਂ ਵੱਛੀਆਂ, ਸਾਰਾ ਸਿਆਲ ਦੁੱਧ ਇਹਨਾਂ ਨੇ, ਇਹ ਨਹੀਂ ਕੋਈ ਬੁੱਢਣਾ ਪੁਰਾਣੀਆਂ ਸਿਆਲ 'ਚ ਬਹਿ ਗਈਆਂ ਵਾ।
ਠੀਕ ਹੈ ਜੀ। ਆ ਚਲੋ ਹੈਗੀਆਂ ਵੈੜਾਂ ਵਾ ਦੋਵੇਂ।
ਹਾਂ,
ਤੇ ਹੁਣ ਆ ਗਈ ਆਪਣੇ ਕੋਲ ਝੋਟੀ ਇੱਕ ਤੁਹਾਨੂੰ ਦਿਖਾਉਣੀ।
ਝੋਟੀ ਇਹਦਾ ਉਹ ਬੱਚਾ ਜੀ। ਇਹ ਭਾਈ ਮਿਲਦੀ ਆ ਪਹਾੜਾ ਲੈਂਦੀ ਜੇ ਨਾਲ, ਉਹ ਬੱਚਾ ਜੇ, ਬੱਚਾ ਮਗਰੋਂ ਪੈਂਦੀ ਜੇ।
ਠੀਕ। ਅੱਛਾ। ਅੱਛਾ।
ਬੱਚੇ ਦੇ ਆਪਾਂ ਚੋ ਕੇ ਬੱਚੇ ਲਿਆਂਦੀ ਆ, ਪਰ ਸਾਡੇ ਕੋਲ ਬੱਚੇ ਉਦੋਂ ਪਰਸੋਂ ਚੌਥ ਹੋ ਗਏ ਜ਼ਿਆਦੇ, ਇਹ ਮਾੜਿਆ ਬੱਚੇ ਦਾ ਥੋੜਾ ਕਰਦੀ ਜੇ।
ਅੱਛਾ। ਠੀਕ ਆ। ਠੀਕ ਆ।
ਹਾਂ, ਦੁੱਧ ਰਹੂਗਾ ਨੌ ਕਿਲੋ ਦੇ ਲੀਟਰ ਮਾਰ ਕੇ।
ਤੇ ਹੁਣ ਦੁੱਧ ਕਿੰਨਾ ਜਿਹਦੇ ਕੋਲ? ਤੋਰੋ ਹੈ ਕਰੀ ਨੂੰ।
ਇਹ ਚਵਾਈ ਹੋਣ ਵਾਲੀ ਆਪਾਂ ਕਰਾ ਦਿੰਦੇ ਆ।
ਇਹ ਕਰੀ ਕਹਿੰਦੇ ਕਿ ਤੁਹਾਨੂੰ ਚੋਗੇ ਵਿਖਾ ਦਿੰਦੇ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਚਵਾਈ ਹੁੰਦੀ ਹੈ ਇਹਦੀ।
ਹਾਂ, ਕਿੱਦਾਂ ਕਰਦੀ ਆ,
ਹੁਣ ਬੱਚੇ ਤੇ ਨਹੀਂ ਜਿਹੜਾ ਮਿਲਦੀ ਹੈ। ਬੱਚਾ ਕਹਿੰਦੇ ਬੱਚਾ ਮਗਰੋਂ ਛੱਡੀਦਾ ਵਾ ਕਹਿੰਦੇ।
ਬੱਚਾ ਮਗਰੋਂ ਪੈ ਜਾਂਦੀ ਆ। ਮੈਲਾ ਭਾਜੀ ਬੁੱਕਾਂ ਦੇ ਬੁੱਕ ਮਾਰੀ, ਕਿਸੇ ਘਰ ਜਾ ਕੇ ਮੈਲਾ ਵੀ ਨਾ ਮਾਰੇ, ਡਬਲ ਪੈਸੇ ਦਊਂ ਮੈਂ।
ਅੱਛਾ।
ਅੱਜ ਸੂਈ ਨੂੰ ਪੰਜਵਾਂ ਛੇਵਾਂ ਦਿਨ ਹੋਇਆ ਜੀ, ਡਬਲ ਪੈਸੇ ਦਵਾਂਗੇ, ਕਿਸੇ ਘਰ ਮੈਲਾ ਵੀ ਨਾ ਮਾਰੇ ਤੇ।
ਠੀਕ। ਠੀਕ ਹੈ ਜੀ।
ਬੜਾ ਡਰਦੀ ਦਾ ਇਹ
ਬਾਕੀ ਫਿਕਸ ਜੇ ਹਵਾਨੇ ਦੀ ਆ। ਸੂਆ ਕਿੰਨਵਾਂ ਇਹਦਾ?
ਦੂਜਾ ਸੂਆ ਜੀ।
ਠੀਕ ਹੈ। ਤੇ ਉਸ ਤਰ੍ਹਾਂ ਥੋੜਾ ਡਰਦੀ ਡਰਦੀ ਆ।
ਹਾਂਜੀ, ਇਹਦਾ ਮੈਂ ਕਰਾ ਦਈਏ ਚਵਾਈ ਜੀ ਵਾਲੀ।
ਦਿਖਾ ਦੇ ਫਿਰ।
ਬੱਚਾ ਲਿਆ ਇਹਨੂੰ ਵੀਰ ਜੀ, ਇੱਦਾਂ ਆਪਾਂ ਵੰਗਾ ਪਾਉਣਾ ਮੜਿਆ, ਬੱਚਾ ਬਾਅਦ ਭਾਈ ਛੱਡ ਦੋ ਖਲੋ, ਕੋਈ ਭਾੜਾ ਨਹੀਂ ਪਾਉਣਾ, ਕੁਛ ਨਹੀਂ ਪਾਉਣਾ ਇਹਨੂੰ, ਬਸ ਏਦਾਂ ਮੜਿਆ ਵੰਗਾ ਪਾ ਲੈਣਾ ਤੁਹਾਨੂੰ, ਏਦਾਂ ਮਾੜੀ ਜਿਹੀ ਅੱਗੇ ਆਈ ਜੂਗਾ,
ਤੇ ਕਿਸ ਤਰ੍ਹਾਂ ਵੀਰ ਜੀ ਫਿਰ ਪਸਮ ਦੇ ਕਿ? ਅੱਛਾ। ਅੱਛਾ। ਅੱਛਾ, ਰੱਸੀ ਪਾ ਲੈਣੀ ਇਦਾਂ ਹੀ। ਠੀਕ ਆ।
ਰਹਿ ਰਹਿਣ ਦੇ
ਅੱਛਾ, ਰੱਸੀ ਪਾ ਗਚਾਈ ਹੈ।
ਏਦਾਂ ਬਸ, ਹਿੱਲਣਾ ਨਹੀਂ ਇਹਦੇ।
ਠੀਕ ਹੈ।
ਫੱਟੀ ਖਾ ਪੱਖਾ ਚਲਾ ਦੇ ਯਾਰ ਮਾੜਾ, ਮੱਖੀ ਬੜੀ।
ਤੇ ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਇਹਨੇ ਪਸਮ ਪੈਣਾ ਜਿਹੜਾ।
ਏਦਾਂ ਇਹ ਨੀ ਭਾਈ ਕੋਈ ਲੱਤਾਂ ਛੜੀਆਂ ਮਾਰਨੀਆਂ, ਏਦਾਂ ਫੱਟੀ ਲਾ ਕੇ ਚੋ ਜਿੱਦਾਂ ਮਰਜੀ, ਪਹਾੜਾ ਵੀ ਨਾ ਪਾਓ ਭਾਵੇਂ।
ਅੱਛਾ। ਪਹਾੜਾ ਪਾਓ ਤੇ ਭਾਵੇਂ ਨਾ ਪਾਓ। ਠੀਕ ਹੈ।
ਆਹ ਵੇਖ ਲਓ, ਬਈਆਂ ਬਈਆਂ ਬਸ ਪਈ ਜਾਂਦੀ।
ਬਾਕੀ ਇਹ ਆ ਵੀ ਚਲੋ ਕੋਈ ਵੀਰ ਪਹਾੜਾ ਵੀ ਗਜਾ ਲੇ ਤੇ ਉਹ ਚੀਜ਼ ਦਾ ਜ਼ਿਆਦਾ ਵਾਧਾ ਵਾ।
ਹਾਂ, ਪਰ ਇਹ ਆ ਬੱਚੇ ਤੇ ਮਿਲਦੀ ਸੀ, ਪਤਾ ਨਹੀਂ ਬੱਚੇ ਥੋੜਾ ਕੀ ਹੋ ਗਿਆ, ਕੋਈ ਖਰਾਬ ਬੱਚੇ ਬੱਚੇ ਦੀ ਉਹ ਭੁੱਲ ਗਈ ਮੜੀ ਜੀ।
ਅੱਛਾ। ਠੀਕ ਹੈ ਜੀ।
ਆਹ ਵੇਖ ਲਓ, ਚਵਾਈ ਕਰੀਏ ਜੀ।
ਦਿਖਾ ਦਿਓ ਫਿਰ ਚਵਾਈ ਇਹਦੀ। ਕੋਈ ਪਹਾੜਾ ਨਹੀਂ ਪਾਉਣਾ, ਕੋਈ ਕੁਛ ਨਹੀਂ, ਇਸ ਤਰ੍ਹਾਂ ਹੀ ਬਹਿ ਜਾਣਾ ਬਸ ਥੱਲੇ।
ਦੁੱਧ ਭਾਈ ਝੋਟੀ ਜ਼ਿਆਦਾ ਨਹੀਂ, ਮਤਲਬ ਤੇਰਾਂ ਚੌਦਾਂ ਕਿਲੋ ਝੋਟੀ ਦੁੱਧ ਕਰੂ, ਚੌਦਾਂ ਕਿਲੋ।
ਠੀਕ ਹੈ ਜੀ।
ਹਾਂਜੀ। ਆ ਵੇਲੇ ਇੱਕੋ ਜਿਹਾ ਦੁੱਧ ਹਾਂ। ਆ ਵੇਲੋ ਗਾੜੀ ਦੋ ਕਿਲੋ, ਡੇਢ ਕਿਲੋ ਗਾੜੀ ਗਾ ਲਿਆ।
ਠੀਕ ਹੈ। ਠੀਕ ਹੈ।
ਹਾਂ, ਆ ਗਾੜੀ ਵੀ ਕੈਮਰਾ ਮਾਰ ਦੋ ਨਾ ਵੀ ਆਖੇ ਵੀਰ ਗਾੜੀ ਖਲੋਤਾ ਕੋਈ।
ਬਾਕੀ ਪਿਛਲੇ ਥਣਾਂ ਦਾ ਚਵਾ ਵੀ ਜਿਹੜਾ ਚੰਗਾ ਵਾ।
ਭਾਜੀ ਮੱਝ ਦੁੱਧ ਚੌਦਾਂ ਕਿਲੋ ਕਰੂਗੀ।
ਠੀਕ ਆ।
ਮੱਝ ਦੇ ਬਾਅਦ ਜਿੰਨੇ ਰੁਪਏ ਮਰਜ਼ੀ, ਪਰ ਇਹ ਕਿ ਬੱਚਾ ਹੁਣ ਮਰ ਜੇ ਤੇ ਮਤਲਬ ਫਿਰ ਵੀ ਡੰਗਰ ਆਪਾਂ ਚੋਂਦੇ ਹੀ ਆ।
ਹਾਂਜੀ ਹਾਂਜੀ, ਇਹ ਤੇ
ਤੇ ਅੱਜ ਤੁਹਾਨੂੰ ਪਤਾ ਕਿਹੜੇ ਬੱਚੇ ਬਚਦੇ ਆ।
ਬਾਕੀ ਇਹ ਆ ਵੀ ਚਲੋ ਜੇ ਇਸ ਤਰ੍ਹਾਂ ਚਵਾਈ ਜਾਵੇ ਤੇ ਉਹ ਚੀਜ਼ ਦਾ ਜ਼ਿਆਦਾ ਵਾਧਾ ਵਾ, ਕਿਤੇ ਬੱਚਾ ਉੱਪਰ ਥੱਲੇ ਵੀ ਹੋ ਜਾਏ ਤੇ ਕੋਈ ਜ਼ਿਆਦਾ ਫਿਰ ਪਰਵਾਹ ਨਹੀਂ ਹੁੰਦੀ। ਜਿਸ ਤਰ੍ਹਾਂ ਕਈ ਵੀਰਾਂ ਨੇ ਡੇਅਰੀਆਂ 'ਚ ਚੋਣੀਆਂ ਹੁੰਦੀਆਂ ਵਾ ਜਾਂ ਆਮ ਘਰਾਂ 'ਚ ਕਈ ਵਾਰੀ ਚੋਣੀਆਂ ਹੁੰਦੀਆਂ ਵਾ, ਕਈ ਵਾਰੀ ਬੱਚਾ ਮਰ ਜੇ ਤੇ ਫਿਰ ਜ਼ਿਆਦਾ ਦਿੱਕਤ ਆਉਂਦੀ ਆ। ਬਾਕੀ ਜਿੱਥੇ ਇੱਕ ਵਾਰੀ ਖਲੋ ਗਈ ਆ ਉੱਥੇ ਖਲੋ ਗਈ ਆ।
ਛੱਡ ਬੱਚੇ ਲਿਆ।
ਜਾਂ ਹੁਣ ਬੱਚੇ ਜੋਗਾ ਜਿਹੜਾ ਉਹਨਾਂ ਨੇ ਛੱਡਤਾ ਵਾ।
ਏਦਾਂ ਭਾਈ ਬੱਚਾ ਛੱਡਣਾ ਥੱਲੇ।
ਠੀਕ ਹੈ। ਤੇ ਆਹ ਦੁੱਧ ਜਿਹੜਾ ਇਹਨੇ ਕੱਢਿਆ ਬਾਕੀ ਤੁਹਾਡੇ ਸਾਹਮਣੇ।
ਲਿਆ ਓਏ। ਦੁੱਧ ਭਾਈ ਕੋ ਨੌ ਕਿਲੋ, ਮੇਰੇ ਘਰੋਂ ਦਸ ਕਿਲੋ ਲੀਟਰ ਮਾਰ ਖੜੇ।
ਅੱਛਾ,
ਜੇ ਆਖੋ ਮਿਲ ਵੀ ਦੇਣੇ ਆਪਾਂ ਲੀਟਰ ਦੇ ਨਾਲ ਆ ਵੀ।
ਚਲੋ ਮਿਲਣਾ ਕੀ ਆ, ਆਏ ਤੇ ਆਪਾਂ ਇੱਕ ਹਿਸਾਬ ਦਾ ਬਸ ਚਵਾਈ ਦਿਖਾਇਆ ਵੀ ਇਦਾਂ ਜਿਹੜੀ ਇਹਦੀ ਚਵਾਈ ਹੁੰਦੀ ਆ।
ਹਾਂ ਹਾਂ, ਏਦਾਂ ਏਦਾਂ ਮਗਰੋਂ ਬੱਚਾ ਛੱਡ ਦੇਣਾ ਉਹ ਬੱਚਾ, ਏਦਾਂ ਬੱਚਾ ਛੱਡ ਦੇਣਾ ਨਹੀਂ ਬਸ। ਆਹ ਵੇਖੋ, ਇਹ ਨੀ ਬੱਚੇ ਡਿੰਗਦੀ ਉਹ। ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਬਸ ਏਦਾਂ ਬੱਚਾ ਛੱਡ ਦੇਣਾ ਬਸ ਥੱਲੇ। ਕੁਛ ਨਹੀਂ ਆਖਣਾ ਮਗਰੋਂ, ਨਹੀਂ ਕੋ ਆਖਣਾ ਹੁਣ ਬਸ।
ਠੀਕ ਆ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਇਹ ਭਾਈ ਮੰਨ ਲਓ ਮਗਰੋਂ ਬੱਚਾ ਲੈਂਦੀ, ਬਾਕੀ ਸਭ ਕੁਝ ਸਹੀ ਆ। ਪਹਾੜੇ ਏਦਾਂ ਹੱਥ ਨਾਲ ਪਸਮਦੀ ਆ, ਕਿਸੇ ਦੇ ਘਰ ਜਾ ਕੇ ਉੱਪਰੇ ਥਾਂ ਮਾੜਾ ਮਾੜਾ ਕਰ ਸਕਦੀ ਕਿਸੇ ਦੇ, ਪਰ ਏਦਾਂ ਵੰਗਾ ਪਾਓ ਚੋ, ਕੋਈ ਇੱਕ ਲੱਤ ਨਹੀਂ ਬੱਤੀ ਲਾ ਕੇ ਚੋ।
ਹਾਂਜੀ ਹਾਂਜੀ, ਠੀਕ ਆ।
ਇਹਦਾ ਮੁੱਲ ਦੇ ਦਈਏ ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ ਦੀ, ਸੱਠ ਦੀ ਦਈਏ ਪੂਰੇ ਦੀ।
ਹਾਂ ਭਾਈ, ਤਿੰਨ ਹੋਰ ਛੱਡ ਦਾਂਗੇ।
ਅੱਛਾ, ਸਤਵੰਜਾ ਹਜ਼ਾਰ ਦੀ।
ਹਾਂ, ਬਾਕੀ ਦੁੱਧ ਮੇਰੇ ਕੋਲ ਭਾਵੇਂ ਦੇ ਬਰਾਬਰ ਲੱਖ ਦੀ ਮਹੀਂ ਚੋਲੇ, ਦੁੱਧ ਮੇਰੇ ਕੋਲ ਦਸ ਕਿਲੋ ਚੋ ਖੜੇ ਜੀ, ਨੌ ਦਸ ਕਿਲੋ ਦੁੱਧ ਲੀਟਰ ਮਾਰ ਕੇ ਆਪੋ ਏਦਾਂ ਵੇਲੋ, ਏਦਾਂ ਹੁਣ ਨਹੀਂ ਹਿੱਲਣਾ ਨੇ।
ਠੀਕ ਆ। ਅੱਛਾ, ਠੀਕ ਹੈ ਜੀ। ਹਾਂ, ਇਸ ਤਰ੍ਹਾਂ ਹੀ ਆ ਜਿਹੜੀ ਬਸ। ਠੀਕ ਹੈ, ਚਲੋ ਹੁਣ ਜਿਹੜੀ ਇਹ ਤੋਂ ਬਾਅਦ ਇੱਕ ਰਹਿ ਗਈ ਆ, ਇਹ ਵੀ ਤੋਰ ਦਿਓ।
ਹਾਂ,
ਇਹਦਾ ਬੱਚਾ ਜੇ?
ਇਹਦਾ ਬੱਚਾ ਆਏ, ਇਹਨੂੰ ਅੱਜ ਸੂਈ ਨੂੰ ਪੰਜਵਾਂ ਦਿਨ ਹੋ ਗਿਆ ਜੀ।
ਚਲੋ ਫਿਰ ਤੋਰੋ,
ਆਪਾਂ ਤੋਰ ਦੇਖੋ, ਲਾ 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 ਲਾ।
ਲੈ ਜਾਓ।
ਹਾਂਜੀ, ਤੋਰ। ਅਰੇ ਆ ਚੱਲ।
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ, ਦੂਰ ਦੂਰ ਜਿਹੜਾ ਥਣ ਲੱਗਾ ਇਹਦੇ ਵੀ। ਤੇ ਇਹਦੇ ਕੋਲ ਦੁੱਧ ਕਿੰਨਾ ਵੀਰ ਜੀ ਉਸ ਤਰ੍ਹਾਂ?
ਦੇਖੋ ਦੁੱਧ ਵਿੱਚ ਜੀ ਅੱਠ ਕਿਲੋ ਹੋਊਗਾ ਜੀ।
ਅੱਠ ਕਿਲੋ ਹੈਗਾ ਪੱਕਾ ਦੁੱਧ।
ਕੰਡੇ ਆ ਭਾਈ ਤੋਲ ਕੇ ਖੜੇ ਕੋਈ ਤੇ ਉਹਦੇ ਕੋਲ ਦੁੱਧ ਜ਼ਿਆਦਾ, ਪੱਬੀ ਕੋਲ ਦੁੱਧ ਜ਼ਿਆਦਾ ਵਾ।
ਤੇ ਇਹ ਕਿੰਨਾ? ਅੱਛਾ, ਇਹਦੇ ਕੋ ਆਹ ਝੋਟੀ ਕੋ ਦੁੱਧ ਕਹਿੰਦੇ ਜ਼ਿਆਦਾ ਵਾ ਇਹਦੇ ਨਾਲ।
ਹਾਂ, ਇਹਦੇ ਕੋਲ ਦੁੱਧ ਭਾਈ ਨੌ ਤੋਂ ਬਾਹਰ ਹੋਊਗਾ, ਇਹਦੇ ਕੋਲ ਅੱਠਾਂ ਦੇ ਲੱਗ ਜਾ ਕੇ ਦੁੱਧ।
ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ?
ਭਾਈ ਮੱਝਾਂ ਵੱਡੀਆਂ ਦੁੱਧ ਘੱਟੋ ਘੱਟ ਕੀ ਦਸ ਕਿਲੋ ਕੀ ਆਪਾਂ ਬਾਰਾਂ ਤੇਰਾਂ ਕਿਲੋ ਨਹੀਂ, ਦਸ ਕਿਲੋ ਦੁੱਧ ਰਮਾਨ ਨਾਲ ਕਰੀ ਜਾਊਗੀ।
ਦਸ ਕੁ ਕਿਲੋ ਦੇਈ ਜਾਊਗੀ। ਤੇ
ਹਾਂ, ਆਹ ਝੋਟੀ ਤੇਰਾਂ ਤੇਰਾਂ ਕਿਲੋ ਜਾ ਸਕਦੀ ਆ।
ਠੀਕ ਆ।
ਹਾਂ
ਤੇ ਆਹ ਜਿਹੜੀ ਹੁਣ ਮੱਝ ਦਿਖਾਈ, ਇਹਦਾ ਬੱਚਾ ਆ ਜੇ, ਤੇ ਇਹਦਾ ਮੁੱਲ ਫਿਰ
ਹਾਂ ਜੀ, ਇਹ ਭਾਈ ਜਿਹੜੀ ਸੱਠ ਦੀ ਵੀ
ਸੱਠ ਹਜ਼ਾਰ ਦੀ ਕਿ ਕਰ ਦਈਏ ਮਾਨਤਾਨ ਹੋਰ?
ਤੇ ਨਹੀਂ ਭਾਈ, ਇਹ ਚੋਂ ਹੀ ਛੱਡ ਦਾਂਗੇ, ਜਿਹੜੀ ਮਰਜ਼ੀ ਕੋ ਲੈ ਜੇ, ਭਾਵੇਂ ਉਹ ਲੈ ਜੇ ਤਿੰਨ ਘੱਟ ਸੱਠ ਦੀ, ਭਾਵੇਂ ਆਹ ਲੈ ਜੇ।
ਅੱਛਾ, ਠੀਕ ਹੈ ਜੀ,
ਇਹ ਚੋਂ ਭਾਈ ਸੌ ਦੋ ਸੌ ਦਾ ਮਾਨਤਾ ਨਹੀਂ ਜਿਆਦੀ ਖੈ ਨਹੀਂ ਘਸਾਈ ਵਾਲਾ ਕੰਮ ਨਹੀਂ ਆਵੇ। ਲੋਕ ਲੱਤ ਮਾਰੀ ਜੇ ਏਦਾਂ ਬੱਚੇ ਨੂੰ ਚੁੱਕਣ ਦੇਣਾ ਨੇ, ਆਖਣਾ ਕੁਛ ਨਹੀਂ ਹੈ।
ਠੀਕ ਹੈ। ਤੇ ਬਾਕੀ ਇਹ ਆ ਵੀ ਇੱਥੋਂ ਕੋਈ ਵੀਰ,
ਭਾਵੇਂ ਕਿਸੇ ਦੇ ਘਰ ਇਹ ਇਹ ਡੰਗ ਕਿਸੇ ਦੇ ਘਰ ਜਾ ਕੇ ਦੇ ਡੰਗ, ਮਤਲਬ ਬੱਚੇ ਦੇ ਭਾਵੇਂ ਮਿਲ ਵੀ ਸਕਦੀ ਹੈ ਤੇ ਸਾਡੇ ਕੋਲ ਘਰ ਦੀ ਬੱਚੇ ਦੇ ਮਿਲ ਸਕਦੀ ਕਿਸੇ ਕੋਲ ਜਾ ਕੇ।
ਠੀਕ ਹੈ, ਹੋ ਸਕਦਾ ਮਿਲੇ ਤੇ ਹੋ ਸਕਦਾ ਨਾ ਮਿਲੇ।
ਹਾਂ,
ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ, ਆਪਣੀ ਤਸੱਲੀ ਕਰਕੇ ਵੇਚ ਚਾਕ ਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।
ਉਹਨੂੰ ਛੱਡ ਪਤਾ ਯਾਰ,
ਦੋ ਟਾਈਮ ਚਵਾਈ ਕਰਕੇ ਖੜੋ, ਜੇ ਕੋਈ ਨਹੀਂ ਆ ਸਕਦਾ ਵੀਡੀਓ ਕਾਲ ਤੇ ਆਪਣੀ ਚਵਾ ਲਿਆ ਕਰੋ, ਪਰ ਤਸੱਲੀ ਕਰਕੇ ਖੜਨ ਦਾ ਫਰਜ਼ ਤੁਹਾਡਾ ਹੈ।
ਫੋਨ ਨਿੱਕਾ ਹੀ ਪਰ ਮੇਰੇ ਕੋਲ ਫੋਨ ਛੋਟਾ।